ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਉਣ ਵਾਲੇ ਨਵੇਂ ਵਰ੍ਹੇ ਦੀਆਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਆਸ਼ਾ ਕਰਦਾ, ਉਮੀਦ ਕਰਦਾ, ਅਰਦਾਸ ਕਰਦਾ ਕਿ ਇਹ ਨਵਾਂ ਵਰ੍ਹਾ ਪੰਜਾਬੀਆਂ ਵਾਸਤੇ ਔਰ ਸਾਰੇ ਦੇਸ਼ ਵਾਸਤੇ ਔਰ ਬਾਹਰ ਵਿਦੇਸ਼ਾਂ 'ਚ ਵਸਦੇ ਮੇਰੇ ਦੋਸਤਾਂ, ਮਿੱਤਰਾਂ, ਸਭ ਪੰਜਾਬੀਆਂ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ। ਔਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਪੁਰਬ ਦੀਆਂ ਆਪ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਇਸੇ ਤਰ੍ਹਾਂ ਆਸ ਉਮੀਦ ਕਰਦਾ ਵੀ ਸਾਰਾ ਵਰ੍ਹਾ, ਜਿਵੇਂ ਲੋਹੜੀ ਹੈ, ਮਾਘੀ ਹੈ, ਦੀਵਾਲੀ, ਹੋਲੀ, ਸਭ ਦੀਆਂ ਆਪ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਔਰ ਇਸੇ ਤਰ੍ਹਾਂ ਜਿਸ ਤਰ੍ਹਾਂ ਖੁਸ਼ੀਆਂ ਭਰਿਆ ਤੁਹਾਡਾ ਜੀਵਨ, ਤੁਹਾਡਾ ਸੰਸਾਰ, ਤੁਹਾਡਾ ਆਲਾ ਦੁਆਲਾ ਖੁਸ਼ੀਆਂ ਭਰਿਆ ਰਹੇ। ਔਰ ਇੱਕ ਬੇਨਤੀ ਕਰਦਾ ਵੀ ਆਉਣ ਵਾਲੇ ਵਰ੍ਹੇ 'ਚ ਕੁਛ ਨਾ ਕੁਛ ਆਪਾਂ ਜ਼ਰੂਰ ਕਰੀਏ। ਆਪਾਂ ਸਭ ਤੋਂ ਪਹਿਲਾਂ ਤਾਂ ਨਸ਼ੇ ਦੇ ਵਿਰੁੱਧ ਇੱਕ ਐਸਾ ਲਾਮਬੰਦ ਹੋਈਏ ਕਿ ਨਸ਼ਾ ਪੰਜਾਬ 'ਚੋਂ ਖਤਮ ਹੋ ਜਾਏ। ਔਰ ਹਰਿਆਲੀ, ਹਰ ਬੰਦੇ ਨੂੰ, ਹਰ ਇਨਸਾਨ ਨੂੰ ਇੱਕ ਇੱਕ ਬੂਟਾ ਲਾਉਣ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਪੰਜਾਬ ਜਿਹੜਾ ਉਹ ਹਰਿਆ ਭਰਿਆ ਹੋ ਜਾਏਗਾ। ਔਰ ਮੈਂ ਬੇਨਤੀ ਕਰਦਾ, ਪਰਮਾਤਮਾ ਅੱਗੇ ਵੀ ਅਰਦਾਸ ਕਰਦਾ ਵੀ ਸਾਰਿਆਂ ਨੂੰ ਬਲ ਬਖਸ਼ ਔਰ ਸਾਰਿਆਂ ਨੂੰ ਖੁਸ਼ੀ ਖੁਸ਼ੀਆਂ ਖੇੜੇ ਬਖਸ਼, ਸਾਰਿਆਂ ਨੂੰ ਬਲ ਬਖਸ਼ੇ ਵੀ ਉਹ ਇਹ ਜਿਹੜੀਆਂ ਦੋਨੋਂ ਗੱਲਾਂ ਖਾਸ ਜਿਹੜੀਆਂ ਪੰਜਾਬ ਦੇ ਵਿੱਚ ਅੱਜ ਇਹਨਾਂ ਦੀ ਕਮਜ਼ੋਰੀ ਹੈ, ਉਹ ਦੂਰ ਹੋਵੇ, ਨਸ਼ੇ ਦੂਰ ਹੋਣ, ਹਰੇਵਾਈ ਹੋ ਜੇ ਪੂਰੀ ਤੇ ਦੁਨੀਆ ਖੁਸ਼ੀ ਨ ਖੁਸ਼ੀ ਨਾਲ ਵਸੇ। ਮੈਂ ਆਪਣੇ ਵੱਲੋਂ, ਆਪਣੇ ਨਗਰ ਕੌਂਸਲ ਦੇ ਸਟਾਫ ਵੱਲੋਂ ਔਰ ਸਮੂਹ ਸ਼ਹਿਰ ਨਿਵਾਸੀਆਂ ਵੱਲੋਂ ਫਿਰ ਤੋਂ ਆਪ ਜੀ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਹਾਂ। ਨਵਾਂ ਸਾਲ ਤੁਹਾਡੇ ਲਈ ਬਹੁਤ ਮੁਬਾਰਕ।